ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ ਹੋਵੋਗੇ। ਅੱਜ ਆਪਾਂ ਨੂੰ ਇਹੋ ਜਿਹਾ ਤਰੀਕਾ ਦੱਸਣ ਲੱਗੇ ਕੱਪੜੇ ਧੋਣ ਦਾ, ਹਨਾ, ਵੀ ਜਿਹੜਾ ਤੁਸੀਂ ਕਦੇ ਪਹਿਲਾਂ ਦੇਖਿਆ ਨਹੀਂ ਹੋਣਾ। ਠੀਕ ਆ, ਉਹ ਹੈਗਾ ਜਿਹੜਾ ਕੱਪੜਿਆਂ ਤੇ ਦੇਖੋ, ਜਿਵੇਂ ਨਾ ਕੱਪੜੇ ਆਪਣੇ, ਜਿਵੇਂ ਕਰਨ ਦੀ ਸਕੂਲ ਦੀ ਵਰਦੀ ਆ, ਕੋਟੀ ਆ, ਮੇਰਾ ਕੋਟ ਆ, ਬਲੈਕ ਲੋਅਰ ਆ, ਹਨਾ। ਜੇ ਆਪਾਂ ਇਹਨਾਂ ਨੂੰ ਧੋਨੇ ਆ, ਇਹਨਾਂ ਤੇ ਬੁਰ ਲੱਗ ਜਾਂਦੀ ਆ ਇੱਕ ਦੂਜੇ ਤੇ। ਆਪਾਂ ਇਹੋ ਜਿਹਾ ਤਰੀਕਾ ਦੱਸਾਂ ਜਿਹਨਾਂ ਕੱਪੜਿਆਂ ਤੇ ਬੁਰ ਵੀ ਨਹੀਂ ਆਉਣੀ ਗੀ ਤੇ ਕੱਪੜੇ ਪੂਰੇ ਵਧੀਆ ਤੇ ਮਿੰਟੋ ਮਿੰਟ ਸਾਫ਼ ਧੋਤੇ ਜਾਣੇ ਆ। ਇਹ ਲਈ ਆਪਾਂ ਤਰੀਕਾ ਕੀ ਆ, ਤੁਸੀਂ ਦੇਖ ਸਕਦੇ। ਪਹਿਲਾਂ ਇੱਕ ਚੁੰਨੀ ਲੈਣੀ ਆ ਕਾਟਨ ਦੀ, ਕਾਟਨ ਦੀ ਚੁੰਨੀ ਦੀ ਤਾਂ ਤਹਿ ਮਾਰ ਲੈਣੀ ਤੁਸੀਂ। ਬਸ ਚੁੰਨੀ ਦੀ ਇੱਕ ਗੰਢ ਲਗਾਉਣੀ ਆ ਵਿੱਚ, ਬਸ ਜਿਹੜੀ ਚੀਜ਼ ਆਪਾਂ ਪਾਉਣੀ ਤੁਹਾਨੂੰ ਦਿਖਾਉਂਦੇ ਆ।
ਪਹਿਲਾਂ ਹੀ ਕਰ ਲਈਏ। ਅੱਠ।
ਹਾਂਜੀ, ਆਪਾਂ ਇਹਦੇ ਚੁੰਨੀ ਵਿਛਾ ਲਈ ਦੂਰੀ ਕਰਕੇ, ਵਿੱਚ ਸੱਟੀ ਕੋਟੀਆਂ, ਕਰਨ ਦੀਆਂ ਕੋਟੀਆਂ ਸੀ ਦੋ, ਮੇਰੀ ਲੋਅਰ ਤੇ ਆਹ ਕੋਟੀ ਕੋਟ ਸੀ ਇੱਕ, ਇਹਦੀ ਆਪਾਂ ਦੇ ਦੇਣੀ ਗੰਢ। ਨਾ ਹੀ ਤਾਂ ਕੱਪੜੇ ਹੋਣਗੇ ਆਪਸ ਵਿੱਚ ਉਲਝਣਗੇ ਤੇ ਕੱਪੜੇ ਪੂਰੇ ਸਾਫ਼ ਹੋਣਗੇ ਇੱਕ ਦੂਜੇ ਨਾਲ ਲੱਗ ਕੇ, ਹਨਾ। ਕੱਪੜੇ ਆਪਸ ਵਿੱਚ ਹੀ ਬਹੁਤ ਜਿਹੜੀ ਮਾੜੀ ਮੋਟੀ ਪਹਿਲਾਂ ਦੀ ਲੱਗੀ ਹੋਊਗੀ ਸਾਰੀ ਲਹਿ ਜਾਣੀ ਆ। ਦੇਖੋ ਗਠੜੀ ਐਦਾਂ ਬਣਾ ਕੇ, ਜਾਂ ਤੁਸੀਂ ਦੂਜੀ ਲੋਟ ਬਣਾ ਜਾਂ ਤੁਸੀਂ ਇੱਦਾਂ ਬਣਾ ਲਓ, ਹਨਾ। ਆਪਾਂ ਇੱਦਾਂ ਬਣਾ ਲਈ ਗਠੜੀ। ਹੁਣ ਆਪਾਂ ਇਹਨੂੰ ਕੀ ਕਰਨਾ, ਵਿੱਚ ਮਸ਼ੀਨ ਦੇ ਸਿੱਟਣਾ ਇਸ ਤਰ੍ਹਾਂ, ਠੀਕ ਆ। ਉੱਤੋਂ ਦੀ ਪਾਉਣਾ ਆਪਾਂ ਪਾਣੀ, ਇਸ ਤਰ੍ਹਾਂ ਪਾਣੀ ਪਾ ਦੇਣਾ ਤੇ ਵਿੱਚ ਪਾਉਣੀ ਆਪਾਂ ਸਰਫ, ਸਾਨੂੰ ਸ਼ੈਂਪੂ। ਵਿੱਚ ਆਪਾਂ ਪਾਣੀ ਪਾ ਦੇਣਾ ਇਸ ਤਰ੍ਹਾਂ ਤੇ ਵਿੱਚ ਪਾਉਣਾ ਥੋੜ੍ਹਾ ਜਿਹਾ ਨੂਣ ਤੇ ਵਿੱਚ ਇੱਕ ਪੂੜੀ ਪਾਉਣੀ ਆਪਾਂ ਸਨਸਿਲਕ ਸ਼ੈਂਪੂ, ਵਿੱਚ ਪਾਉਣਾ ਆਪਾਂ ਥੋੜ੍ਹਾ ਜਿਹਾ ਸ਼ੈਂਪੂ। ਹੁਣ ਆਪਾਂ ਇਹਨੂੰ ਦੇਣਾ ਚਲਾ। ਇੱਥੋਂ ਨਹੀਂ ਕਰਨਾ, ਇੱਥੋਂ। ਤੇ ਇੱਦਾਂ ਆਪਾਂ ਕੱਪੜੇ ਧੋਣੇ ਆ ਗਠੜੀ ਵਿੱਚ ਗੰਢ ਬੰਨ੍ਹ ਕੇ ਚੁੰਨੀ ਦੀ। ਆਪਾਂ ਤੁਹਾਨੂੰ ਗਾਂਹ ਫਿਰ ਜੋ ਧੋਤੇ ਗਏ ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਨੇ ਇੱਕ ਗੇੜਾ ਇੱਦਾਂ ਆ ਲੈਣ ਦੇਣਾ। ਹਾਂਜੀ, ਇਸ ਤਰ੍ਹਾਂ ਆਪਾਂ ਕੱਪੜੇ ਧੋ ਲਏ, ਆਪਣਾ ਗੇੜਾ ਪੂਰਾ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ, ਹਨਾ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਪਾਣੀ ਕੱਢਣਾ ਇਹਦਾ ਇਸ ਤਰ੍ਹਾਂ ਹੀ ਘੁਮਾ ਕੇ, ਇੱਧਰੋਂ ਪਾਣੀ ਬਾਹਰ ਤੇ ਇਹਨੂੰ ਆਪਾਂ ਗੇੜੇ ਦੇ ਕੇ ਪਾਣੀ ਕੱਢਣਾ ਬਾਹਰ ਗਠੜੀ ਦੇ ਵਿੱਚੋਂ ਹੀ। ਆਪਣੇ ਕੱਪੜੇ ਬਿਲਕੁਲ ਸਾਫ਼ ਸੁਥਰੇ ਹੋਣਗੇ ਇੱਕਦਮ। ਜਦੋਂ ਪਾਣੀ ਛੱਡ ਦਿੰਦਾ ਗਠੜੀ ਦੇ, ਉਹਦਾ ਪਾਣੀ ਨਿਕਲ ਹੀ ਆਉਣਾ ਤੇ ਨਾ ਹੀ ਤਾਂ ਕੱਪੜੇ ਸਾਰੇ ਇਕੱਠੇ ਹੋਣਗੇ, ਇੱਕ ਦੂਜੇ 'ਚ ਵਾਲ ਹੋਣਗੇ ਨਾ, ਬਿਲਕੁਲ ਪ੍ਰੈਸ ਕੀਤੇ ਕੱਪੜੇ ਨਿਕਲਣਗੇ।
ਜਮਾਂ ਪਾਣੀ ਵਿੱਚ ਸਰਫ ਨਹੀਂ ਰਹਿੰਦਾ ਗਾ ਕੱਪੜਿਆਂ 'ਚ। ਇੱਦਾਂ ਆਪਾਂ ਇਹ ਕੱਪੜਿਆਂ ਦਾ ਪਾਣੀ ਕੱਢਦੇ ਹਾਂ। ਗੱਠੜੀ ਦੇ ਵਿੱਚ ਜਿਵੇਂ ਪਾਏ ਸੀ ਕੱਪੜੇ ਆਪਾਂ ਉਵੇਂ ਕੱਢਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਇਹਦਾ ਪਾਣੀ ਕੱਢਤਾ ਤੇ ਹੁਣ ਆਪਾਂ ਕੀ ਕਰਨਾ, ਇਹਦੀ ਪਹਿਲਾਂ ਗੰਢ ਖੋਲ੍ਹਣੀ ਇੱਦਾਂ ਹੀ। ਇੱਕ ਮਿੰਟ। ਹਾਂਜੀ, ਆਪਾਂ ਮਸ਼ੀਨ ਦੇ ਵਿੱਚ ਇੱਦਾਂ ਕੱਪੜੇ ਖੋਲ੍ਹ ਲੈਣੇ, ਤੁਸੀਂ ਦੇਖ ਸਕਦੇ ਹੋ। ਗੰਢ ਮਾਰੀ ਹੋਈ, ਕੱਪੜੇ ਜਿਵੇਂ ਪਾਏ ਸੀ ਉਵੇਂ ਤੇ ਉਵੇਂ। ਲਓ ਜੀ, ਕਿਸੇ ਦਾ ਕਿਸੇ ਵਿੱਚ ਕੋਈ ਵਲ ਨਹੀਂ ਪਿਆ ਗਾ, ਸਾਰੇ ਸਾਫ਼ ਤਰ੍ਹਾਂ ਦੇ ਧੋਤੇ ਹੋਏ। ਆਪਾਂ ਇਸ ਤਰ੍ਹਾਂ ਸਾਰੇ ਕੱਢ ਕੇ ਇੱਧਰ ਨਿਚੋੜ ਦੇਣੇ ਆ, ਇੱਧਰ ਕਰ ਦੇਣੇ ਮਸ਼ੀਨ ਦੇ ਵਿੱਚ। ਚਲੋ ਜੀ। ਹਾਂਜੀ, ਹੁਣ ਆਪਾਂ ਕੱਪੜੇ ਇਹਦੇ ਵਿੱਚ ਪਾਤੇ ਤੇ ਹੁਣ ਆਪਾਂ ਬਸ ਇਹਨੂੰ ਸੁਕਾਉਣ ਲਈ ਦੋ ਮਿੰਟ ਰੱਖਾਂਗੇ ਇੱਦਾਂ। ਹਾਂਜੀ, ਹੁਣ ਕੱਪੜਿਆਂ ਦਾ ਗੇੜਾ, ਕੱਪੜੇ ਸੁੱਕ ਚੁੱਕੇ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਕੋਟੀ ਕਰਨ ਦੀ, ਜਿਹੜੇ ਪੱਛਮ ਦੇ ਹਨਾ, ਉਹਨਾਂ ਦੇ ਸਕੂਲ ਦੀਆਂ ਕੋਟੀਆਂ ਵਗੈਰਾ ਹਨਾ, ਆਪਾਂ ਇੱਥੋਂ ਦੱਸਦੇ ਆਪਾਂ ਇਹਨਾਂ ਸੁੱਕਣੇ ਗਾਂਹ ਕਿਵੇਂ ਪਾਉਣਾ। ਹੈਂਗਰ ਦੇ ਵਿੱਚ ਪਾ ਕੇ ਇਸ ਤਰ੍ਹਾਂ ਤਣੀ ਤੇ ਲਮਕਾ ਦੇਣੇ ਆ। ਆਜੋ ਮੈਂ ਦਿਖਾਉਂਦੀ ਆ ਤੁਹਾਨੂੰ। ਐਦਾਂ ਨਾਲੇ ਤਾਂ ਜਿਹੜੀਆਂ ਇਹ ਕੋਟੀਆਂ ਬਿਲਕੁਲ ਸਿੱਧੀਆਂ ਰਹਿੰਦੀਆਂ, ਬੱਚੇ ਦੀ ਕੋਟੀ ਖਰਾਬ ਨਹੀਂ ਹੁੰਦੀ, ਵੱਧਦੀ ਕੱਪੜਾ ਨਹੀਂ ਵੱਧਦਾ ਵੁੱਧਦਾ, ਕਿਉਂਕਿ ਇਹ ਹੁੰਦੀਆਂ ਪੱਛਮ ਦੀਆਂ ਹਨਾ। ਜਿਵੇਂ ਆਹ ਵਾਲੀ ਕੋਟੀ ਆ ਕਰਨ ਦੀ, ਇਹ ਵੀ ਆਪਾਂ ਇਸ ਤਰ੍ਹਾਂ ਹੀ ਕਰਨੀ ਆ। ਕਰਨ ਥੱਲੇ ਹੈਂਗਰ ਚੱਕਣ ਲੱਗਿਆ। ਇਹ ਵੀ ਕੋਟੀ ਆਪਾਂ ਇਸ ਤਰ੍ਹਾਂ ਪੱਛਮ ਦੀ ਆ ਹਨਾ, ਇਹ ਵੀ ਆਪਾਂ ਇਸ ਤਰ੍ਹਾਂ ਕਰਕੇ ਹੈਂਗ ਕਰਨੀ ਆ। ਨਾਲ ਤਾਂ ਸਪੇਸ ਘੱਟ ਲੈਂਦੀਆਂ ਏ ਵੀ ਸੁੱਕਣੇ ਪਾਉਣ ਨੂੰ ਹਨਾ ਤਾਂ ਤਣੀ ਤੇ, ਤੇ ਨਾਲੇ ਪੂਰੇ ਵਧੀਆ ਤੇ ਸਾਫ਼-ਸਾਫ਼ ਹੁੰਦੀ, ਇੱਕ ਦੂਜੇ ਦੀ ਬੁਰ ਨਹੀਂ ਲੱਗਦੀ। ਮਿੰਟੋ ਮਿੰਟ ਕੱਪੜੇ ਨਾ ਕਿਸੇ ਦੀ ਇੱਕ ਦੂਜੇ ਨਾਲ ਵਲ ਤੇ ਕੱਪੜੇ ਮਿੰਟੋ ਮਿੰਟ ਕਿੰਨੇ ਸੋਹਣੇ ਆਰਾਮ ਦੇ ਨਾਲ ਪੈ ਜਾਂਦੇ। ਆਪਾਂ ਦੂਜੇ ਕੱਪੜੇ ਵੀ ਸੁੱਕਣੇ ਪਾਉਣੇ ਆ, ਉਹ ਵੀ ਕੱਢ ਕੇ ਪਾਉਂਦੇ ਆ ਹਨਾ। ਤੁਹਾਨੂੰ ਆਪਾਂ ਦਿਖਾਤੀਆਂ, ਦੇਖੋ ਕਰਨ ਦੀ ਦੋਨੇ ਕੋਟੀਆਂ ਪਾਤੀਆਂ ਸੁੱਕਣੇ। ਤੁਸੀਂ ਇਸ ਤਰ੍ਹਾਂ ਕੱਪੜੇ ਧੋ ਸਕਦੇ ਹੋ ਨਾ ਚੁੰਨੀ ਵਿੱਚ ਗੰਢ ਦੇ ਕੇ, ਤੇ ਕੱਪੜੇ ਵਧੀਆ ਇੱਕ ਦੂਜੇ ਨਾਲ ਜਿਹੜੇ ਰਗੜ ਰਗੜ ਕੇ ਨਿਖਰਨਗੇ, ਮਲ ਮਲ ਕੇ ਨਾ, ਆਪੇ ਇੱਕ ਦੂਜੇ ਨਾਲ ਘਿਸੜੀ ਜਾਣਗੇ ਕੱਪੜੇ ਹਨਾ, ਤੇ ਬਿਲਕੁਲ ਨਹੀਂ ਖਰਾਬ ਹੋਣਗੇ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਕੱਪੜੇ ਧੋਣ ਦਾ ਇਹ ਤਰੀਕਾ, ਪੱਛਮ ਦੇ ਕੱਪੜੇ ਆਪਾਂ ਕਿਵੇਂ ਧੋਈਏ ਹਨਾ, ਚੁੰਨੀ ਦੇ ਵਿੱਚ ਗੰਢ ਦੇ ਕੇ ਨਾ ਵਲ ਪੈਣ, ਬਿਲਕੁਲ ਨਵੇਂ ਨਕੋਰ ਨਿਕਲ ਆਉਂਦੇ। ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.